ਹੜ੍ਹਾਂ ਦੇ ਕਾਰਨ ਫਾਜ਼ਿਲਕਾ ਦੇ ਸਰਹੱਦੀ ਪਿੰਡ ਚੜਪੈਣੀ ਅਤੇ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਢਾਣੀਆਂ ਤੇ ਰਹਿੰਦੇ ਲੋਕਾਂ ਦੇ ਚਾਰੇ ਪਾਸੇ ਪਾਣੀ ਨਾਲ ਘਿਰੇ ਹੋਏ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਢਾਣੀ ਦਿਲਬਾਗ ਸਿੰਘ ਦੇ ਆਸ-ਪਾਸ ਰਹਿੰਦੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ, ਜਿਸ ਕਾਰਨ ਲੋਕਾਂ ਦੇ ਮਕਾਨਾਂ ਨੂੰ ਭਾਰੀ ਨੁਕਸਾਨ ਹੋਇਆ ਹੈ। ਉਹਨਾਂ ਦੱਸਿਆ ਕਿ ਦੋ ਹਜ਼ਾਰ ਤੇਈ ਵਿੱਚ ਆਏ ਹੜ੍ਹਾਂ ਦੇ ਨਾਲ ਭਾਰੀ ਅਤੇ ਜਾਨੀ ਨੁਕਸਾਨ ਵੀ ਉਠਾਉਣਾ ਪਿਆ ਸੀ। ਇਸ ਤੋਂ ਇਲਾਵਾ ਇਸ ਵਾਰ ਫਿਰ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ, ਜਿਸ ਕਾਰਨ ਉਹ ਬਹੁਤ ਹੀ ਮਾਯੂਸ ਸਦਮੇ ਦੇ ਵਿੱਚ ਨੇ। ਉਹਨਾਂ ਕਿਹਾ ਕਿ ਸਰਕਾਰ ਅਤੇ ਸਮਾਜ ਸੇਵੀ ਲੋਕਾਂ ਕੋਲੋਂ ਉਹਨਾਂ ਨੇ ਮਦਦ ਦੀ ਗੁਹਾਰ ਵੀ ਲਗਾਈ ਹੈ।
ਬਹੁਤ ਨੁਕਸਾਨ ਹੋ ਗਿਆ ਜੀ। ਦੋ ਹਜ਼ਾਰ ਤੇਈ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਵੱਡੇ ਭਾਈ ਦੀ ਪਾਣੀ ਆਉਣ ਕਾਰਨ ਪਲੇਟਾਂ ਬੈਠ ਗਈਆਂ ਸੀ, ਉਹਦੇ ਕਾਰਨ ਉਹਦੀ ਡੈਥ ਹੋ ਗਈ ਸੀ ਦੋ ਹਜ਼ਾਰ ਤੇਈ ਵਿੱਚ। ਤੇ ਹੁਣ ਫਿਰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਮਰਿਆਂ ਦੀਆਂ ਨੀਆਂ ਬੈਠ ਗਈਆਂ, ਜੋ ਅਮ, ਬੀਮ ਖੜੇ ਕੀਤੇ ਸੀ ਕੋਠੀ ਦੇ, ਉਹ ਵੀ ਅਮ, ਦਲਵਾੜਾਂ ਪਈ ਜਾਂਦੀਆਂ ਨੇ। ਘਟਦੇ ਵੀ ਮਾਰਦਾ ਹੈ ਤੇ ਵੱਧਦਾ ਵੀ ਮਾਰਦਾ। ਚਾਰ ਚੁਫੇਰੇ ਸਾਡੇ ਤਾਂ ਪਾਣੀ ਪਾਣੀ ਹੈਗਾ। ਅੱਗੇ ਵੀ ਢਾਣੀਆਂ ਦੇਖੋ, ਉਹ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਰੇ ਪਿੰਡਾਂ ਦਾ, ਤਕਰੀਬਨ ਸਾਰੇ ਪਿੰਡਾਂ ਦੇ, ਸਾਰੇ ਮੰਨ ਲਓ ਬਾਰਡਰ ਪੱਟੀ ਦੇ ਇਲਾਕੇ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਫਸਲਾਂ ਤਾਂ ਫਸਲਾਂ ਰਹਿ ਗਈਆਂ, ਮਕਾਨਾਂ ਨੂੰ ਜ਼ਿਆਦਾ ਖਤਰਾ ਮੰਡਰਾ ਰਿਹਾ ਹੈ ਹੁਣ ਵੇਖਿਆ ਜਾਵੇ ਤਾਂ। ਸਾਡੇ ਮਕਾਨਾਂ ਦੀਆਂ ਨੀਆਂ ਸਾਰੀਆਂ ਪਾਟਦੀਆਂ ਜਾਂਦੀਆਂ ਨੇ, ਬਹਿੰਦੀਆਂ ਜਾਂਦੀਆਂ ਨੇ, ਤੇ ਸਾਨੂੰ ਇਹ ਖਤਰਾ ਵੀ ਕਿਤੇ ਉਹ ਨਾ ਨਾ ਵੀ ਸਾਡੀਆਂ ਕੋਠੀਆਂ ਥੱਲੇ ਬੜੇ ਚਾਵਾਂ ਨਾਲ ਪੰਦਰਾਂ ਵੀਹ ਵੀਹ ਲੱਖ ਰੁਪਏ ਲਾ ਕੇ ਬਣਾਈਆਂ ਸੀ, ਪਰ ਉਹ ਨਾ ਪਾਣੀ ਨੇ ਸਾਰਾ ਪਾਣੀ ਫੇਰ ਦਿੱਤਾ। ਤੇ ਡਰ ਲੱਗਦਾ ਵੀ ਸਾਡੇ ਬੱਚੇ ਘਰੇ ਹੈਗੇ ਨੇ, ਵੀ ਬਾਹਰ ਕਿਤੇ ਨਹੀਂ ਰਹਿ ਸਕਦੇ ਤੇ ਘਰੇ ਹੀ ਬੱਚੇ ਨੇ, ਉਹ ਨਾ ਹੋਵੇ ਕਿਤੇ ਰਾਤ ਨੂੰ ਸੁੱਤੇ ਪਏ ਉੱਤੇ ਹੀ ਡਿੱਗ ਜਾਏ।
ਖਤਰਾ ਬਣਿਆ।
ਖਤਰਾ ਬਣਿਆ ਹੋਇਆ ਹੈ।
ਹਾਂ, ਜਿਵੇਂ ਤੁਸੀਂ ਕਹਿੰਦੇ ਦੋ ਹਜ਼ਾਰ ਤੇਈ ਵਿੱਚ ਕਾਫੀ ਨੁਕਸਾਨ ਹੋਇਆ ਸੀ, ਅਹ ਤਾਂ ਉਦੋਂ ਸਰਕਾਰ ਵੱਲੋਂ ਕੋਈ ਮੁਆਵਜ਼ਾ ਵਗੈਰਾ ਮਿਲਿਆ ਸੀ, ਕੋਈ ਦਿੱਤਾ ਗਿਆ ਸੀ?
ਹਾਂਜੀ। ਕੋਈ ਥੋੜਾ ਬਹੁਤਾ ਮਿਲਿਆ ਸੀ, ਉਹ ਵੀ ਜ਼ਮੀਨ ਕੋਈ ਅੱਧਾ ਮਿਲਿਆ ਸੀ, ਅੱਧਾ ਵਿੱਚੇ ਰੁਲ ਰੁਲ ਗਿਆ। ਪਿਆ ਸੀ ਅਠਾਹਠ ਸੌ ਰੁਪਈਆ, ਕੀ ਬਣਦਾ ਅਠਾਹਠ ਸੌ ਨਾਲ? ਉਹ ਤਾਂ ਖਰਚਾ ਵੀ ਨਹੀਂ ਪੂਰਾ ਹੁੰਦਾ, ਲਵਾਈ ਚਲੀ ਜਾਂਦੀ ਤੇ ਨਹੀਂ, ਇੰਨੀ ਤਾਂ ਲਵਾਈ ਲੈ ਜਾਂਦੇ ਨੇ। ਵੇਖਿਆ ਜਾਵੇ ਤਾਂ ਵੀਹ ਹਜ਼ਾਰ ਵੀ ਘੱਟ ਹੈ। ਹੁਣ ਮੈਂ ਮੈਂ ਲਈ ਹੈ, ਪੰਜ ਦਸ ਕਿੱਲੇ ਠੇਕੇ ਲਈ ਹੈ, ਮੈਨੂੰ ਕੀ ਬਣ ਸੱਠ ਹਜ਼ਾਰ ਦੇ ਹਿਸਾਬ ਨਾਲ ਲਈ ਹੈ ਤੇ ਕੀ ਬਚੇਗਾ ਮੈਨੂੰ ਦੱਸ? ਸਾਰਾ ਸਾਰਾ ਤਾਂ ਪੰਦਰਾਂ ਪੰਦਰਾਂ ਦੇ ਪੰਦਰਾਂ ਕਿੱਲੇ ਗੁੱਲ ਸਾਰਾ ਖਰਾਬ ਹੋ ਗਿਆ ਜੀ, ਪੱਲੂ ਪੈਣਗੇ। ਹੁਣ ਬੰਦਾ ਕੀ ਕਰੇ? ਘੱਟ ਤੋਂ ਘੱਟ ਵੀ ਮੁਆਵਜ਼ਾ ਲੱਖ ਰੁਪਏ ਹੋਣਾ ਚਾਹੀਦਾ ਹੈ, ਕਿਉਂਕਿ ਜਿਨ ਜਿਹੜੇ ਭਰਾ ਨੇ ਵੀ ਠੇਕੇ ਜਾਂ ਕੋਈ ਹੋਰ ਬ- ਸ- ਹਿੱਸੇ ਤੇ ਲਈ ਹੈ ਜਾਂ ਗਹਿਣੇ ਲਈ ਹੈ, ਉਹਦਾ ਤਾਂ ਤਾਂ ਹੀ ਹੱਲ ਹੋ ਸਕਦਾ, ਐਵੇਂ ਤਾਂ ਉਹ ਮਰ ਜਾਸੀ, ਕਿਉਂਕਿ ਉਸਨੇ ਅਖੀਰ ਤੇ ਕਰਜ਼ਾ ਦੇ ਕੇ ਆਤਮ ਹੱਤਿਆ ਨਹੀਂ ਕਰਨਾ ਹੈ, ਕਿਉਂਕਿ ਦੇਖਿਆ ਨਹੀਂ ਜਾ ਰਿਹਾ ਨਾ ਹਰੇਕ ਬੰਦੇ ਤੋਂ ਹੀ, ਤੇ ਉਹਨੇ ਆਤਮ ਹੱਤਿਆ ਹੀ ਕਰਨਾ ਹੈ। ਵੀ ਜਾਂ ਕਰਜ਼ਾ ਨਾ ਲੱਥਾ ਤਾਂ ਉਹਨੇ ਆਤਮ ਹੱਤਿਆ ਹੀ ਕਰਨਾ, ਹੋਰ ਕੀ ਕਰ ਸਕਦਾ ਹੈ? ਇਸ ਤੋਂ ਇਲਾਵਾ ਹੋਰ ਉਹਦੇ ਕੋਲ ਕੰਮ ਹੈ ਨਹੀਂ। ਮੇਰੇ ਤੇ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਲੱਖ ਰੁਪਏ ਹੋਵੇਗਾ ਘੱਟ ਤੋਂ ਘੱਟ ਵੀ। ਜ਼ਮੀਨਾਂ ਦੇ ਠੇਕੇ ਤੇ ਲਈਦਾ, ਫਿਰ ਅੱਗੇ ਚ- ਆਈ ਚਲਾਈ ਚੱਲਦੀ ਰਹਿੰਦੀ ਵੀ ਚੱਲ ਆ ਗਏ ਚਲੇ ਗਏ, ਆ ਗਏ ਕੋਈ ਹੋਰ ਲੈ ਲਈ ਠੇਕੇ, ਬਸ ਐਸੇ ਆਈ ਚਲਾਈ ਚੱਲਦੀ ਰਹਿੰਦੀ ਹੈ। ਬਾਕੀ ਹੁਣ ਵੇਖਿਆ ਜਾਵੇ ਤਾਂ ਵੀ ਅਸਲੋਂ ਹੀ ਮੈਂ ਇੰਨਾ ਕੁ ਦਿਮਾਗ ਤੇ ਟੈਨਸ਼ਨ ਹੋਈ ਪਈ ਵੀ ਪਤਾ ਨਹੀਂ ਕੀ ਬਣਨਾ ਵੀ।
ਤੁਹਾਡੇ ਬ੍ਰਦਰ ਦੀ ਸਦਮੇ ਕਰਕੇ ਮੌਤ ਹੋ ਗਈ।
ਹਾਂਜੀ ਹਾਂਜੀ ਉਹਨਾਂ ਨੇ ਵੀ ਪਿਛਲੀ ਵਾਰੀ ਐਵੇਂ ਉਹਨਾਂ ਦਾ ਪਾਣੀ ਨੂੰ ਦੇਖ ਕੇ, ਘਰ ਦਾ ਨੁਕਸਾਨ ਦੇਖ ਕੇ ਹਾਰਟ ਅਟੈਕ ਦੀ ਸ਼ਿਕਾਇਤ ਹੋ ਗਈ, ਡੈਡ, ਗੁਰਦੇ ਡੈੱਡ ਹੋ ਗਏ, ਫੇਫੜੇ ਡੈੱਡ ਹੋ ਗਏ। ਅਸੀਂ ਤਾਂ ਅਮ, ਸਰਕਾਰ ਤੋਂ ਮੰਗ ਕੀਤੀ ਸੀ ਵੀ ਕੋਈ ਉਹਦਾ ਕੁਛ ਨਾ ਕੁਛ ਬੱਚਿਆਂ ਨੂੰ ਦਿੱਤਾ ਜਾਵੇ, ਪਰ ਕੁਛ ਨਹੀਂ, ਕਿਸੇ ਨੇ ਸਾਡੀ ਸੁਣਵਾਈ ਕੀਤੀ। ਉਦੋਂ ਵੀ ਦੋ ਹਜ਼ਾਰ ਤੇਈ ਨੂੰ ਬਾਰਾਂ ਤਰੀਕ ਦਾ ਸੀ, ਸਤਾਰਾਂ ਤਰੀਕ ਨੂੰ ਪਾਣੀ ਆਇਆ ਸੀ। ਬਾਰਾਂ ਪਹਿਲੇ ਪਾਣੀ ਦੋ ਮਹੀਨੇ ਚੱਲਦਾ ਰਿਹਾ ਸੀ ਤੇ ਮੈਡਮ ਆਉਂਦੇ ਸੀ, ਦੁੱਗਲ ਸਾਹਿਬ ਡੀਸੀ ਮੈਡਮ ਆਏ ਸੀ ਦੋ ਤਿੰਨ ਵਾਰੀ, ਉਹ ਮਿਲ ਕੇ ਵੀ ਗਏ ਸੀ, ਘਰੇ ਵੀ ਆਏ ਸੀ। ਤੇ ਲਾਸਟ ਵਾਰੀ ਵੇਖਿਆ ਤਾਂ ਕਹਿੰਦੇ ਉਹ ਹੋਏ ਇੰਨਾ ਵੱਡਾ ਨੁਕਸਾਨ ਹੋ ਗਿਆ ਸੀ। ਪਿੱਛੇ ਫਿਰ ਉਹ ਸਾਲ ਬਾਅਦ ਛੋਟੇ ਭਾਈ ਦੀ ਐਕਸੀਡੈਂਟ ਹੋਣ ਕਾਰਨ ਮੌਤ ਹੋ ਗਈ। ਮੈਂ ਇਕੱਲਾ ਹੀ ਰਹਿ ਗਿਆ ਘਰ ਦੇ ਵਿੱਚ, ਬੱਚੇ ਨੇ, ਦੂਜਾ ਪਰਿਵਾਰ ਹੈ। ਮੈਂ ਅੱਗੇ ਦੇਖਣਾ ਤਾਂ ਅੱਗੇ ਮੈਨੂੰ ਰਾਹ ਨਹੀਂ ਦਿਸਦਾ, ਪਿੱਛੇ ਦੇਖਣਾ ਤਾਂ ਪਿੱਛੇ ਵੀ ਨਹੀਂ ਰਾਹ ਦਿਸਦਾ ਵੀ ਜਾਵਾਂ ਤੇ ਜਾਵਾਂ ਕਿਹੜੇ ਪਾਸੇ।
ਫਿਰ ਤੁਹਾਡੇ
ਐਂ ਮਨ ਕਰਦਾ ਵੀ ਆਪ ਦਾ ਆਪ ਹੀ ਲੈ ਕੇ ਇਸ ਦੁਨੀਆ ਤੋਂ ਚਲਾ ਜਾਵਾਂ। ਸਾਡਾ ਪੰਦਰਾਂ ਕਿੱਲੇ ਫਸਲ ਦਾ ਨੁਕਸਾਨ ਹੋ ਗਿਆ ਜੀ, ਪੰਦਰਾਂ ਕਿੱਲੇ ਹੀ ਸਾਰਾ ਤਬਾਹ ਹੋ ਗਿਆ, ਕੁਛ ਨਹੀਂ ਬਚਿਆ ਸਾਡਾ। ਮਕਾਨਾਂ ਤੁਸੀਂ ਦੇਖ ਹੀ ਲਓ ਹੁਣ ਵੀ ਆ ਵੱਡੇ ਬਾਈ ਦੀ ਕੋਠੀ ਖੜੀ, ਇਹਦੇ ਵੀ ਪਿੱਛੇ ਬੀਮ ਬੈਠੇ ਜਾਂਦੇ ਨੇ। ਇੱਧਰ ਮੇਰੀ ਹੈ, ਛੋਟੇ ਬਾਈ ਦੀ ਡੈਥ ਹੋਈ, ਉਹਦੀਆਂ ਨੀਆਂ ਭਰੀਆਂ ਨੇ ਤਾਂ ਉਹ ਸਾਰੀਆਂ ਨੀਆਂ ਹੀ ਬਹਿ ਗਈਆਂ, ਸਾਰੀਆਂ ਹੀ ਖਿੱਲਰ ਮਿੱਲਰ ਗਈਆਂ। ਉਹਦਾ ਤਾਂ ਹੈ ਹੀ ਕੁਛ ਨਹੀਂ, ਨਾ ਉਦੋਂ ਬਣਿਆ ਐਕਸੀਡੈਂਟ ਦਾ ਬਣਿਆ ਤੇ ਨਾ ਹੁਣ ਕੁਛ ਬਣਨਾ, ਉਹਦੇ ਤਾਂ ਬੱਚੇ ਰੋਂਦੇ ਫਿਰਦੇ ਨੇ। ਅਸੀਂ ਤਾਂ ਮੰਗ ਇਹ ਕਰਨਾ ਸਰਕਾਰ ਵੱਲੋਂ ਜਿੰਨੀ ਹੋ ਸਕਦੀ ਸਹਾਇਤਾ ਕੀਤੀ ਜਾਵੇ ਵੀ ਸਾਡੀ ਨਹੀਂ ਸਾਰੇ ਇਲਾਕੇ ਦੀ ਹੈ, ਇਹ ਨਹੀਂ ਕਹਿੰਦੇ ਵੀ ਸਾਡੀ ਖਾਸ ਕਰਕੇ ਸਾਡੀ ਕੀਤੀ ਜਾਵੇ। ਜਿੰਨਾ ਵੀ ਮੰਨ ਲਓ ਹੜ੍ਹ ਦੀ ਮਾਰ ਵਿੱਚ ਹੈਗੇ ਨੇ, ਸਭ ਲੋਕ ਹੈਗੇ ਨੇ, ਵੀ ਇਹ ਨਹੀਂ ਵੀ ਫਿਰੋਜ਼ਪੁਰ ਤੋਂ ਲੈ ਕੇ ਆਪਣਾ ਏਰੀਆ ਹੈਗਾ ਫਾਜ਼ਿਲਕਾ ਤੱਕ, ਜਿੰਨਾ ਵੀ ਸਭ ਨੂੰ ਜਿੰਨੀ ਹੋ ਸਕਦੀ ਓਨੀ ਸਹਾਇਤਾ ਦਿੱਤੀ ਜਾਵੇ ਸਰਕਾਰ ਤੇ। ਅਸੀਂ ਮੰਗ ਕਰਦੇ ਹਾਂ ਵੀ ਜਿੰਨਾ ਬਣਦਾ ਮੁਆਵਜ਼ਾ ਘੱਟ ਤੋਂ ਘੱਟ ਵੀ ਲੱਖ ਰੁਪਈਆ ਹੋਣਾ ਚਾਹੀਦਾ ਕਿੱਲੇ ਦਾ, ਤਾਂ ਹੀ ਕੋਈ ਕੰਮ ਅੱਗੇ ਚੱਲ ਸਕਦਾ ਹੈ। ਕਿ ਹੁਣ ਮੰਨ ਲਓ ਪਾਣੀ ਹਟਿਆ ਤਾਂ ਫਿਰ ਵੀ ਖਰਚੇ ਦਾ ਕਰ, ਕਣਕ ਬੀਜਾਂਗੇ, ਕਣਕ ਬੀਜ ਵਾਸਤੇ ਪੈਸਾ ਨਾ ਹੋਣਾ, ਖਾਦ ਵਾਸਤੇ ਪੈਸੇ ਨਹੀਂ ਹੋਣੇ, ਬਿਜਾਈ ਕਿੱਥੋਂ ਕਰਾਂਗੇ ਅਸੀਂ? ਹਰੇਕ ਲੋਕ ਇਹ ਕਹਿੰਦਾ ਵੀ ਬਿਜਾਈ ਅਗਾ ਕਿਵੇਂ ਕਰਾਂਗੇ, ਸਾਰੇ ਕੰਮ ਠੱਪ ਹੋ ਗਏ ਨੇ। ਜਿਵੇਂ ਵੇਖਿਆ ਜਾਵੇ ਕੋਠੀ ਦੇ ਹਿਸਾਬ ਨਾਲ ਵੀ ਇੰਨਾ ਪੈਸਾ ਲੱਗਿਆ, ਮਤਲਬ ਪੰਦਰਾਂ ਲੱਖ ਹੈ, ਕੁਛ ਨਾ ਕੁਛ ਤਾਂ ਦੇਣ ਹੀ, ਪੰਦਰਾਂ ਨਾ ਦੇਣਗੇ ਤਾਂ ਦਸ ਤਾਂ ਦੇਣ ਹੀ ਦੇਣ, ਵੀ ਚੱਲ ਅਗਲਾ ਪਰਿਵਾਰ ਆਦਾ ਪਾਲਣਾ ਉਸਨੇ ਵੀ ਜ਼ਿਆਦਾ ਕਮਰੇ ਬਣਾਉਣੇ, ਦੁਬਾਰਾ ਤਿਆਰ ਕਰਨੀ ਪੈਣੀ ਹੈ।
ਕਈ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆ ਰਹੀਆਂ, ਜਿਵੇਂ ਕੋਈ ਗਾਇਕ ਕਲਾਕਾਰ ਜਾਂ ਹੋਰ ਵੀ, ਉਹ ਵੀ ਮਦਦ ਕਾਫੀ ਪਹੁੰਚਾ ਰਹੇ ਨੇ।
ਹਾਂਜੀ ਹਾਂਜੀ ਉਹ ਵਿਚਾਰੇ ਨੇ ਵੀ ਆਪਣੇ ਤੇ ਇੱਥੇ ਆਏ ਨਹੀਂ, ਤੇ ਆਪਣੇ ਆਉਂਦੇ ਤਾਂ ਆਪਾਂ ਦਿਖਾਉਂਦੇ, ਪਰ ਉਹ ਪਿੱਛੇ ਪਿੱਛੇ ਦਿਖਾਈ ਜਾਂਦੇ ਨੇ। ਸ਼ਾਇਦ ਪ੍ਰਸ਼ਾਸਨ ਨਹੀਂ ਅੱਗੇ ਆਉਣ ਦਿੰਦਾ ਕਿ ਰੱਬ ਜਾਣੇ ਸਰਕਾਰ ਨਹੀਂ ਅੱਗੇ ਆਉਣ ਦਿੰਦੀ। ਇੱਥੇ ਤਾਂ ਆਏ ਸੀ, ਇੱਕ ਦੋ ਹੀ ਆਏ ਨੇ, ਬਾਕੀ ਤਾਂ ਜਿਵੇਂ ਮਨਕੀਰਤ ਔਲਖ ਹੈਗਾ, ਉਹ ਬਹੁਤ ਜ਼ਿਆਦਾ ਸੇਵਾ ਕਰ ਰਿਹਾ ਹੈ। ਉਸਨੇ ਸੁਣਿਆ ਵੀ ਟਰੈਕਟਰ ਵੀ ਦੇ ਰਿਹਾ ਹੈ, ਘਰ ਘਰ ਜਾ ਕੇ ਪੈਸਾ ਵੀ ਦੇ ਰਿਹਾ, ਜਿਹਨੂੰ ਮੰਨ ਲਓ ਜਿਹਦਾ ਪੇਸ਼ੈਂਟ ਹੈ ਜਾਂ ਕਿਸੇ ਨੂੰ ਸੱਟ ਲੱਗੀ, ਉਹ ਮੌਕੇ ਤੇ ਹੀ ਉਹਦਾ ਕੀਤੀ ਜਾਂਦਾ ਸੇਵਾ, ਉਹਦੇ ਵਰਗਾ ਤਾਂ ਸਭ ਹੋ ਜਾਣ ਨਾ ਤੇ ਪੰਜਾਬ ਭੁੱਖਾ ਮਰਦਾ ਹੀ ਨਹੀਂ।
ਤੁਸੀਂ ਉਹਨਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਉਹਨਾਂ ਤੋਂ ਇਹ ਅਪੀਲ ਕਰਨੇ ਵੀ ਸਾਡੇ ਇਲਾਕੇ 'ਚ ਇੱਕ ਵਾਰੀ ਆ ਕੇ ਦਰਸ਼ਨ ਦੇਣ, ਸਾਡਾ ਇਲਾਕਾ ਦੇਖ- ਦੇਖਣ ਵੀ ਕਿਵੇਂ ਇਹਨਾਂ ਦਾ ਨੁਕਸਾਨ ਹੋਇਆ ਹੈ ਤੇ ਸਾਡੀ ਸਹਾਇਤਾ ਕਰਨ। ਤੇ ਬਾਪੂ ਬਜ਼ੁਰਗ ਹੈਗਾ, ਉਹ ਉਹਨੂੰ ਵੀ ਹਾਰਟ ਦੀ ਸ਼ਿਕਾਇਤ ਹੈਗੀ, ਉਹਦੀ ਦਵਾਈ ਚੱਲਦੀ, ਉਹ ਵੀ ਕੱਲ ਪਰਸੋਂ ਲੈ ਕੇ ਆਇਆ ਗੰਗਾ ਨਗਰੋਂ ਦਵਾਈ, ਉਹ ਵੀ ਬਸ ਸਾਡੀ ਟੈਨਸ਼ਨ 'ਚ ਹੀ ਹੈਗਾ ਹੈ। ਇੱਕ ਬਜ਼ੁਰਗ ਹੈਗਾ ਤੇ ਇੱਕ ਮੈਂ ਘਰ ਦੇ ਵਿੱਚ ਵੱਡਾ, ਹੋਰ ਕੋਈ ਨਹੀਂ ਹੈਗਾ, ਹੋਰ ਬੱਚੇ ਹੀ ਨੇ ਸਾਰੇ। ਕੋਈ ਬੇੜੀ ਆ, ਮੰਨ ਲਓ ਆਉਂਦੀਆਂ ਨੇ ਬੇੜੀਆਂ, ਕਈ ਵਾਰ ਦੇ ਜਾਂਦੇ ਨੇ, ਕਈ ਵਾਰ ਅੱਗੇ ਲੰਘ ਜਾਂਦੇ ਨੇ, ਰੋਕਦੇ ਆ ਤਾਂ ਅੱਗੇ ਲੰਘ ਜਾਂਦੇ ਨੇ। ਕਈ ਦਾ ਪਾਣੀ ਦਿੱਤੀ, ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਜ਼ਿਆਦਾ ਹੈਗੀ ਹੈ ਵੀ ਪੀਣ ਦਾ ਪਾਣੀ ਹੈ ਨਹੀਂ, ਕਿਉਂਕਿ ਬੋਰ ਦੋ ਹੈਗੇ ਸੀ, ਉਹ ਅਮ, ਦਰਿਆ ਦੀ ਲਪੇਟ ਚ ਆ ਗਏ ਨੇ, ਉਹ ਪਾਣੀ ਖਰਾਬ ਹੋ ਗਿਆ ਹੈ ਤੇ ਸਾਨੂੰ ਪੀਣ ਦੀ ਪਾਣੀ ਦੀ ਜ਼ਿਆਦਾ ਦਿੱਕਤ ਆ ਰਹੀ ਹੈ। ਮੰਨ ਲਓ ਜਿਵੇਂ ਫੋਟ ਆ ਜਾਂਦੀ ਆ ਜਾਂਦੀ ਹੈ, ਉਹ ਕਈ ਵਾਰ ਮੈਂ ਇੱਕ ਪੈਕਟ ਫੜਾ ਜਾਂਦੇ ਨੇ ਬੋਤਲ ਦਾ, ਉਹਦੇ ਨਾਲ ਸਾਰ ਲਈਦਾ ਜਿੰਨਾ ਟਾਈਮ ਉਹ ਕੱਢ ਜਾਵੇ। ਫਿਰ ਜੇ ਜ਼ਿਆਦਾ ਲੋੜ ਪਏ ਤੇ ਇਹਦੇ ਕਾਰੋ ਲੱਗਿਆ ਮਾਤਮ ਨਗਰ, ਉੱਥੋਂ ਜਾ ਕੇ ਕੈਂਪਰ ਭਰਾ ਲਿਆਈਗਾ। ਹੁਣ ਸਵੇਰੇ ਦਸ ਬੋਤਲਾਂ ਦੇ ਗਏ ਨੇ।
ਹੂੰ। ਤੇ ਕਿੰਨੇ ਪਰਿਵਾਰਕ ਮੈਂਬਰ ਨੇ?
ਇੱਥੇ ਘੱਟ ਤੋਂ ਘੱਟ ਪੰਦਰਾਂ ਜਣੇ ਅਸੀਂ ਬੈਠੇ ਹਾਂ।
ਵੇਖ ਲਓ ਆਹ ਮਕਾਨਾਂ ਦਾ ਕੀ ਹਾਲ ਹੋਇਆ ਪਿਆ।
ਕਿੰਨੇ ਮਕਾਨਾਂ ਨੂੰ ਨੁਕਸਾਨ ਪਹੁੰਚਿਆ?
ਇਹ ਹੋ ਗਿਆ ਪੰਜ ਛੇ ਮਕਾਨਾਂ ਦਾ ਨੁਕਸਾਨ। ਫਿਰ ਹਿਸਾਬ ਲਾ ਲੈ, ਦੋ ਹਜ਼ਾਰ ਤੇਈ ਚ ਆਇਆ ਪਾਣੀ, ਉਦੋਂ ਵੀ ਉਹ ਹਾਲ ਹੋਇਆ। ਉਦੋਂ ਦੋ ਮੁੰਡੇ ਦੁਨੀਆ ਤੇ ਨਹੀਂ ਰਹੇ ਤੇਈ ਵਿੱਚ। ਇੱਕ ਨੂੰ ਡੇਂਗੂ ਬੁਖਾਰ ਬਣਿਆ ਤੇ ਇੱਕ ਨੂੰ ਐਕਸੀਡੈਂਟ ਹੋ ਤੇ ਮੁੱਕ ਗਿਆ।
ਹੂੰ।
ਹੁਣ ਅਸੀਂ ਪਿਓ ਪੁੱਤਰ ਹੈਗੇ ਕਿ ਉਹ ਪੋਤਰੇ ਹੈਗੇ ਨੇ, ਉਹਨਾਂ ਦੀ ਸੰਭਾਲ ਜਿਹੜੀ ਹੈ ਸਾਨੂੰ ਕਰਨੀ ਪੈਂਦੀ। ਪਾਣੀ ਚ ਸਮਾਨ ਵਿੱਚ ਪਿਆ ਰਹਿ ਗਿਆ ਸੀ, ਆਪ ਬਾਈਕ ਤੇ ਮਸੇ ਮਕਾਨਾਂ ਤੇ ਚੜੇ। ਹੁਣ ਨਿੱਕੇ ਨਿੱਕੇ ਬਾਲ ਬੱਚਾ ਨੰਦਾ ਵੀ ਸਾਹਮਣਾ ਪੈਂਦਾ ਪਿਆ, ਆਪ ਦਾ ਵੀ। ਫਿਰ ਬਜ਼ੁ- ਬਜ਼ੁਰਗ ਬ- ਬੰਦਾ ਨਹੀਂ ਦੇਖਭਾਲ ਹੁੰਦੀ, ਜਾਨਾਂ ਮਸੇ ਲੈ ਤੇ ਬਚੇ। ਤੇ ਬਾਰਾਂ ਬਾਰਾਂ ਫੁੱਟ ਪਾਣੀ ਫਿਰਦਾ ਹੈ। ਦਰਾੜਾਂ ਹੀ ਪੈ ਰਹੀਆਂ ਨੇ ਤੇ ਫਿਰ ਆ ਬੀਮ ਐਡੇ ਐਡੇ ਭਾਰੇ ਪਾਏ ਨੇ, ਸਾਰੇ ਬੀਮ ਹੀ ਪਾਟ ਗਏ। ਫਸਲਾਂ ਦਾ ਨਾਮ ਨਿਸ਼ਾਨ ਨਹੀਂ ਰਿਹਾ। ਫਸਲਾਂ ਉਹ ਵੀ ਪਤਾ ਨਹੀਂ ਕਣਕ ਗਡੀਂਦੀ ਕਿ ਨਹੀਂ ਗਡੀਂਦੀ, ਕਿਤੇ ਦਿਨ ਪਾਣੀ ਚੱਲਣਾ ਹੈ। ਹੁਣ ਡੇਢ ਮਹੀਨਾ ਹੋ ਗਿਆ ਪਾਣੀ ਚੱਲੀ ਜਾਂਦਾ ਹੈ, ਤਾਂ ਮਕਾਨ ਪਾਟਣ ਨਾ ਤੇ ਹੋਰ ਕੀ ਕਰਨ।
ਅਜੇ ਹੋਰ ਖਤਰਾ ਬਣਿਆ ਹੋਇਆ ਹੈ
ਹਾਲੀ ਖਤਰਾ ਹੋਰ ਬਣਾ ਹੋਇਆ ਹੈ ਮਕਾਨਾਂ ਦਾ, ਕਿਸੇ ਵੇਲੇ ਵੀ ਢਹਿ ਸਕਦੇ ਨੇ।
ਮਕਾਨਾਂ ਦਾ।
ਅਸੀਂ ਆਨੇ ਵੀ ਸਰਕਾਰ ਕੋਈ ਦੇਖਭਾਲ ਕਰੇ ਸਾਡੀ, ਹੋਰ ਕੀ ਮੰਗ ਕਰਨੇ। ਜਾਂ ਸਾਨੂੰ ਪੰਜ ਪੰਜ ਮਰਲੇ ਵਤਾੜ ਦੇਵਣ, ਥਾਂ ਬੜੀ ਪਈ ਏ ਸਰਕਾਰ ਦੀ ਥਾਂ, ਪੰਜ ਪੰਜ ਮਰਲੇ ਦੇਵੇ ਆਦਾ ਸੀ ਉੱਥੇ ਬਹਿ ਕੇ ਚਲੋ ਵਾਹੀ ਇੱਥੋਂ ਗੱਡ ਗਿਆ ਆਦਾ ਗਿਆ। ਜਦੋਂ ਪਾਣੀ ਦਾਣੀ ਆਉਂਦਾ ਉਦੋਂ ਉੱਥੇ ਗਿਆ ਚਲਾ। ਫਿਰ ਲੜਾਈ ਵੀ ਤੈਨੂੰ ਪਤਾ ਥੋੜੇ ਦਿਨ ਹੋਏ ਨੇ ਪਿੱਛੇ ਪਾਣੀ ਤੋਂ ਪਹਿਲੇ ਸਮਾਨ ਕੱਢਣਾ ਪੈ ਗਿਆ।
ਤੇ ਡਾਉਣ ਆਵਣ ਲੱਗ ਪਏ, ਲੜਾਈ ਸ਼ੁਰੂ ਹੋ ਗਈ। ਉਦੋਂ ਕੋ ਬਚੇ ਤੇ ਘਣਾ ਪਾਣੀ ਲੈ ਕੇ ਬਹਿ ਜਾਓ।
ਫਿਰ ਕਦੇ ਜੰਗ ਦਾ ਖਤਰਾ ਤੇ ਕਦੇ ਪਾਣੀ ਦਾ।
ਪਾਣੀ ਦਾ ਕਦੇ ਕਦੇ ਜੰਗ ਦਾ ਖਤਰਾ। ਹੁਣ ਪਾਣੀ ਹਟੇ ਤਾਂ ਫਿਰ ਜੰਗ ਦਾ ਖਤਰਾ ਪੈ ਜਾਣਾ।
ਤੇ ਤੁਹਾਨੂੰ ਤੇ ਇਹੀ ਕੰਮ ਹੀ ਲੱਗਾ।
ਇਹੋ ਹੀ ਕੰਮ ਲੱਗਾ, ਔਰ ਸਾਡੇ ਕੋਲ ਕੋਈ ਕੰਮ ਨਹੀਂ ਹੈਗਾ। ਕਈ ਵਾਰੀ ਹੱਥ ਖੜੇ ਕਰਕੇ ਭੱਜਣਾ ਪੈਂਦਾ। ਇਹੋ ਹੀ ਮਦਦ ਵੀ ਹੈ, ਦੇਖਭਾਲ ਕਰਨ ਜਨਤਾ ਦੀ ਆ, ਕਿਹੜੇ ਮਕਾਨਾਂ ਦਾ ਕੀ ਹਾਲ ਹੋਇਆ ਪਿਆ ਹੈ। ਹੁਣ ਸਲਾਬ ਨਾਲ ਜਿਹੜਾ ਹੈ ਪੂਰੀ ਛੱਤ ਤੇ ਸ- ਅਹ, ਅਹ, ਗੱਜ ਨਾਲ ਅੱਪੜ ਗਿਆ ਹੈ। ਹੋਰ ਜ਼ਿਆਦਾ ਖਤਰਾ ਹੋਵੇ ਜਾਂ ਸੁੱਕੇ ਦਾ ਪਾਣੀ ਲਵੇਗਾ, ਥਾਂ ਹੇਠਾਂ ਮਕਾਨ ਹੇਠਾਂ ਬਹਿਣ ਦੇ। ਮੁਆਵਜ਼ਾ ਸਾਨੂੰ ਦਿੱਤਾ ਜਾਵੇ ਜਲਦੀ ਤੋਂ ਜਲਦੀ। ਅੰਗ ਤੋਂ ਅੱਜ ਕੱਲ ਬਣਦਾ ਕੀ ਹੈ? ਇੱਟ ਨੂੰ ਹੱਥ ਨਹੀਂ ਲਾਇਆ ਜਾਂਦਾ, ਸ- ਸੀਮੈਂਟ ਨੂੰ ਨਹੀਂ ਹੱਥ ਲਾਇਆ ਜਾਂਦਾ, ਬਜਰੀ ਨਹੀਂ ਲਾਇਆ ਜਾਂਦਾ, ਫਿਰ ਸਰੀਏ ਨੂੰ ਨਹੀਂ ਲਾਇਆ ਜਾਂਦਾ ਕੋਈ। ਇਹ ਤੇ ਸਰਕਾਰ ਦੇਖਭਾਲ ਕਰੇ ਤੇ ਚੰਗੀ ਗੱਲ ਹੈ।